10 ਕੁ ਮਹੀਨੇ ਹੋਏ ਨੇ ਮਸਾਂ ਹਲੇ ਕੋਠੀ ਬਣੀ ਨੂੰ ਤੇ ਮਾਲਕ ਨੇ ਹੁਣ ਵੇਚਣੀ ਹੈ ਜੀ ਕਿਸੇ ਮਜਬੂਰੀ ਕਰਕੇ। ਤੇ ਕੋਠੀ ਆਪਾਂ ਜਮਾਂ ਨਵੀਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ। ਬਾਕੀ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਜੀ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਹੈਗਾ। ਪਹਿਲਾਂ ਬਾਹਰ ਤੋਂ ਤੁਸੀਂ ਕੋਠੀ ਦੇਖੋ ਜੀ ਕਿਵੇਂ ਦੀ ਲੱਗਦੀ ਹੈ, ਫਰੰਟ ਤੁਸੀਂ ਚੈੱਕ ਕਰੋ ਇੱਕ ਵਾਰੀ। ਤੇ ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਨਵੀਂ ਕੋਠੀ ਹੈ, ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ, ਜਿੰਨਾ ਵੀ ਮਾਲਕ ਨੇ ਕਰਵਾ ਰੱਖਿਆ ਹੈਗਾ। ਬਾਕੀ ਫਰੰਟ ਬਹੁਤ ਵਧੀਆ ਸੀ, ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਥੱਲੇ ਦਾ ਸਾਰਾ ਕੁਝ ਚੈੱਕ ਕਰੋ ਜੀ, ਜਿੰਨੇ ਕਮਰੇ ਬਣੇ ਹੋਏ ਨੇ ਹਰ ਇੱਕ ਚੀਜ਼ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਜਦੋਂ ਆਪਾਂ ਐਂਟਰ ਕਰਦੇ ਹਾਂ ਜੀ ਅੰਦਰ ਨੂੰ, ਇੱਕ ਪਾਸੇ ਪੌੜੀਆਂ ਵਾਲੀ ਸਾਈਡ ਆਪਾਂ ਨੂੰ ਬਾਥਰੂਮ ਤੇ ਫਲੱਸ਼ ਦੇਖਣ ਨੂੰ ਮਿਲੂ ਜੀ। ਕੰਮ ਜਿੰਨਾ ਕੁ ਕਰਵਾ ਰੱਖਿਆ ਮਾਲਕ ਨੇ ਵਧੀਆ ਕਰਵਾਇਆ ਹੋਇਆ। ਥੱਲੇ ਫਰਸ਼ ਟਾਈਲਾਂ ਦਾ ਲੱਗਿਆ ਹੋਇਆ ਸੀ, ਪਰ ਕੰਧਾਂ ਤੇ ਟਾਈਲਾਂ ਇਹਨਾਂ ਨੇ ਨਹੀਂ ਲਵਾਈਆਂ ਸੀ। ਬਾਕੀ ਅੰਦਰੋਂ ਕੰਮ ਜਿੰਨਾ ਹੈਗਾ ਸੀਗਾ ਤੁਸੀਂ ਚੈੱਕ ਕਰ ਹੀ ਲਿਆ ਸੀ, ਜਿੰਨਾ ਕੁ ਮਾਲਕ ਨੇ ਕਰਵਾ ਰੱਖਿਆ ਸੀਗਾ। ਤੇ ਖੁੱਲੀ ਡੁੱਲੀ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਬਾਕੀ ਮੈਂ ਉਮੀਦ ਕਰਦਾ ਸੀ ਕਮੀ ਕੋਈ ਨਹੀਂ ਹੈਗੀ ਕੋਠੀ 'ਚ, ਰੇਟ ਵੀ ਤੁਹਾਨੂੰ ਪਸੰਦ ਆਊਗਾ। ਤੇ ਕੋਠੀ ਜੇ ਤੁਹਾਨੂੰ ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜੇ ਪਸੰਦ ਆਈ ਹੈ ਕੋਠੀ ਲਾਈਕ ਜ਼ਰੂਰ ਕਰ ਦਿਓ ਜੀ। ਤੇ ਰਸੋਈ ਤੁਸੀਂ ਚੈੱਕ ਕਰ ਹੀ ਲਈ ਜੀ, ਬਹੁਤ ਖੁੱਲੀ ਡੁੱਲੀ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ। ਤੇ ਇੱਕ ਆਪਾਂ ਨੂੰ ਇੱਕ ਪਾਸੇ ਪੂਜਾ ਰੂਮ ਦੇਖਣ ਨੂੰ ਮਿਲੂਗਾ। ਇਹ ਆ ਗਿਆ ਜੀ ਸਟੋਰ ਰੂਮ, ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ। ਟਾਈਲਾਂ ਸਾਰੀਆਂ ਇੱਕੋ ਜਿਹੀਆਂ ਮਾਲਕ ਨੇ ਥੱਲੇ ਲਵਾ ਰੱਖੀਆਂ ਸੀ। ਤੇ ਆ ਜਿਹੜਾ ਕਮਰਾ ਹੈ, ਇਹਦੇ ਵਿੱਚ ਟਾਈਲਾਂ ਜਿਹੜੀਆਂ ਲੱਗੀਆਂ ਹੋਈਆਂ ਉਹ ਥੋੜੀਆਂ ਜਿਹੀਆਂ ਅਲੱਗ ਤੋਂ ਲੱਗੀਆਂ ਹੋਈਆਂ ਸੀ। ਬਾਕੀ ਕੰਮ ਜਿੰਨਾ ਵੀ ਹੋਇਆ ਇੱਕ ਨੰਬਰ ਮਾਲਕ ਨੇ ਕਰਵਾਇਆ ਹੋਇਆ ਸੀ, ਸੋਹਣਾ ਕੰਮ ਹੋਇਆ, ਸੋਹਣੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਤੇ ਆਪਾਂ ਗੱਲ ਕਰਦੇ ਹਾਂ ਜੀ ਅੰਦਰ ਦੇ ਬਾਥਰੂਮ ਦੀ। ਜਿਹੜਾ ਅਟੈਚ ਆਪਾਂ ਨੂੰ ਅੰਦਰ ਬਾਥਰੂਮ ਮਿਲੂਗਾ, ਉਹਦਾ ਕੰਮ ਮਾਲਕ ਨੇ ਬਹੁਤ ਵਧੀਆ ਸੋਹਣਾ ਕਰਵਾ ਰੱਖਿਆ ਸੀ। ਟੋਟਲ ਟਾਈਲਾਂ ਦਾ ਕੰਮ ਹੋਇਆ ਸੀ ਤੇ ਟੋਟਲ ਟੂਟੀਆਂ ਦਾ, ਜੋੜੀਆਂ ਦਾ ਹਰ ਇੱਕ ਕੰਮ ਕੰਪਲੀਟ ਹੈ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਜੂਗਾ ਤੇ ਮਾਲਕ ਦਾ ਏਰੀਆ ਤੇ ਕਿੰਨਾ ਰੇਟ ਹੈ ਜੀ, ਹਰ ਇੱਕ ਚੀਜ਼ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਤੇ ਸੁਣਨ ਨੂੰ ਮਿਲ ਜੂਗੀ ਜੀ। ਜੇ ਆਪਾਂ ਇਸ ਕੋਠੀ ਦੇ ਏਰੀਆ ਦੀ ਗੱਲ ਕਰੀਏ ਤਾਂ ਬਠਿੰਡੇ ਏਰੀਆ 'ਚੋਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਠਿੰਡਾ ਮਾਲਕ ਦਾ ਏਰੀਆ ਤੇ ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਹੈ ਜੀ, ਤੁਹਾਨੂੰ ਵੀਡੀਓ 'ਚ ਦੱਸ ਹੀ ਰਹੇ ਹਾਂ ਜੀ। ਮਾਲਕ ਨੇ ਟੋਟਲ ਜਿਹੜੀ ਜਗ੍ਹਾ ਦੱਸੀ ਹੈ ਜੀ ਕੋਠੀ ਦੀ, ਉਹ 200 ਗਜ਼ ਮਾਲਕ ਨੇ ਦੱਸੀ ਹੈ ਜੀ। 200 ਗਜ਼ ਜਗ੍ਹਾ ਦੇ ਵਿੱਚ ਕੋਠੀ ਇਹ ਬਣੀ ਹੋਈ ਹੈ।
ਤੇ ਟੋਟਲ ਜੇ ਆਪਾਂ ਗੱਲ ਕਰੀਏ ਵੀ ਕਮਰਿਆਂ ਦਾ ਸਾਈਜ਼, ਤਾਂ ਹਰ ਇੱਕ ਚੀਜ਼ ਇਹਨਾਂ ਨੇ ਕਨਫਰਮ ਕਰਵਾਈ ਹੈ। ਮਾਲਕ ਕਹਿੰਦੇ ਨੇ ਦੋ ਕਮਰੇ ਜਿਹੜੇ ਬਣੇ ਹੋਏ ਨੇ ਉਹ ਤਾਂ ਪੂਰੇ ਖੁੱਲ੍ਹੇ ਡੁੱਲੇ ਬਹੁਤ ਵੱਡੇ ਵੱਡੇ ਬਣੇ ਹੋਏ ਨੇ 15 ਬਾਈ 15 ਦੇ। ਤੇ ਜਿਹੜੀ ਲੋਬੀ ਹੈ ਉਹ ਹੈ ਜੀ 15-30 ਦੀ। ਕਿਚਨ ਜਿਹੜਾ ਹੈਗਾ ਉਹ 8-10 ਦਾ ਹੈ। ਬਾਕੀ ਡਰਾਇੰਗ ਰੂਮ ਹੈ ਜਿਹੜਾ ਉਹ 8-10 ਦਾ ਜੀ। ਸਟੋਰ 4-7 ਦਾ ਤੇ ਬਾਥਰੂਮ ਜਿਹੜਾ ਅਟੈਚ ਉਹ ਤੁਸੀਂ ਦੇਖ ਹੀ ਲਿਆ ਸੀਗਾ। ਤੇ ਗੱਡੀ ਵੀ ਖੜ੍ਹ ਜੂਗੀ। ਬਾਕੀ ਜਿਹੜਾ ਰਸਤਾ ਲੱਗਦਾ, ਜਿਹੜੀ ਗਲੀ ਲੱਗਦੀ ਹੈ, ਉਹ ਵੀ ਤੁਸੀਂ ਚੈੱਕ ਕਰ ਹੀ ਲਈ ਜੀ। ਤੇ ਵਧੀਆ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ। ਡਿਮਾਂਡ ਦੀ ਗੱਲ ਕਰੀਏ, 32 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ 32 ਲੱਖ ਰੁਪਈਆ। ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਮੌਕੇ ਤੇ ਘੱਟ ਵੱਧ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਜਾ ਕੇ ਕੋਠੀ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਏਰੀਆ 'ਚ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਠਿੰਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਦੀ ਗੱਲ ਕਰੀਏ 98778 82870, 98778 82870। ਕੋਈ ਵੀ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਜੇ ਚਾਹੁੰਦੇ ਹੋ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਪੂਰੀ। ਜਦੋਂ ਫੋਨ ਤੇ ਗੱਲਬਾਤ ਹੋ ਗਈ, ਕੋਠੀ ਤੁਹਾਨੂੰ ਪਸੰਦ ਆ ਗਈ, ਵੀਡੀਓ 'ਚ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਕਰ ਲਿਓ। ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ ਤੇ ਜਾ ਕੇ ਦੇਖ ਲਿਓ। ਤੇ ਜਦੋਂ ਕੋਠੀ ਤੁਹਾਨੂੰ ਪਸੰਦ ਆ ਗਈ ਆਪਦੀਆਂ ਅੱਖਾਂ ਨਾਲ ਦੇਖਣ ਤੋਂ ਬਾਅਦ ਜਾ ਕੇ, ਤੇ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਡੀਲ ਕਰ ਸਕਦੇ ਹੋ ਜੀ। ਰੇਟ ਕੀਤਾ ਜਾਊਗਾ, ਰੇਟ ਆਪਦਾ ਤੁਸੀਂ ਮੁਕਾ ਲਿਓ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ ਤੇ ਆਪਣੀ ਵੀਡੀਓ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਵਧੀਆ ਲੱਗੀ ਵੀਡੀਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਦੱਬਣਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਆਏ ਹੋ ਤੁਸੀਂ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਵੀ ਲਾਜ਼ਮੀ ਦੱਬ ਦਿਓ ਡੇਲੀ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਿਹੜੇ ਪਿੰਡ ਤੋਂ, ਸ਼ਹਿਰ ਤੋਂ, ਕਮੈਂਟ ਕਰੋ ਜੀ, ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ ਜੀ, ਚਾਹੇ punjab 'ਚੋਂ, ਹਰਿਆਣੇ 'ਚੋਂ, ਰਾਜਸਥਾਨ ਤੋਂ, ਕਿਸੇ ਵੀ ਪਿੰਡ 'ਚੋਂ, ਸ਼ਹਿਰ 'ਚੋਂ, ਜਿੱਥੇ ਵੀ ਤੁਹਾਡੇ ਕੋਲੇ ਹੈ ਜੀ, ਬਸ ਇੱਕ ਵੀਡੀਓ ਬਣਾਓ, ਜਾਣਕਾਰੀ ਭੇਜੋ ਤੇ ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਸੀ। ਨਾ ਤਾਂ ਆਪਾਂ ਨੂੰ ਕੋਈ ਫੋਨ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਮੈਸੇਜ ਕਰਕੇ, ਡਾਇਰੈਕਟ ਭੇਜ ਦਿਆ ਕਰੋ। ਤੇ ਜਦੋਂ ਤੁਸੀਂ ਭੇਜ ਦੋਗੇ ਉਹ ਤੋਂ ਬਾਅਦ ਨਾਲ ਦੀ ਨਾਲ ਆਪਾਂ ਐਡ ਤੁਹਾਡੇ ਲਾ ਦਾਂਗੇ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਵੀਡੀਓ 'ਚ, ਜਾਣਕਾਰੀ 'ਚ, ਤੁਹਾਨੂੰ ਮੈਂ ਆਪਣੇ ਆਪ ਫੋਨ ਲਾ ਲੂੰਗਾ ਜੀ ਤੇ ਜੋ ਵੀ ਜਾਣਕਾਰੀ ਜਾਂ ਕੋਈ ਵੀਡੀਓ 'ਚ ਕਮੀ ਪੇਸ਼ੀ ਹੈ ਤੁਹਾਨੂੰ ਮੈਂ ਦੱਸ ਦੂੰਗਾ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।